ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਾਰ ਸਿੰਘ ਪੰਨੀ ਵਾਲਾ, ਤੇ ਅੱਜ ਅਸੀਂ ਪਹੁੰਚੇ ਆ ਅਰਨੀ ਵਾਲਾ ਸ਼ੇਖ ਸੁਬਾਨ ਪਾਵਰਕਾਮ ਦਾ ਜਿਹੜਾ ਦਫ਼ਤਰ ਹੈ ਇੱਥੇ ਬਿਜਲੀ ਬੋਰਡ ਦਾ, ਉੱਥੇ ਅਸੀਂ ਪਹੁੰਚੇ ਆ ਤੇ ਉਹਦਾ ਅਸੀਂ ਅੱਜ ਹਾਲ ਦੇਖਣ ਆਏ ਆ ਕਿ ਸਾਰੀਆਂ ਜਿਹੜੀ ਇੱਥੇ ਬਿਲਡਿੰਗ ਹੈ, ਸਟੋਰ ਹੈ ਜਾਂ ਜੇਈ ਸਾਹਿਬ ਦੇ ਆਫਿਸ ਹੈ ਜਾਂ ਜੋ ਸਾਰੀ ਬਿਲਡਿੰਗ ਹੈ, ਉਹ ਸਾਰੀ ਖਸਤਾ ਹੋਈ ਪਈ ਹੈ ਤੇ ਇਹਨੂੰ ਪੰਜਾਹ ਸਾਲ ਹੋ ਗਏ ਬਣੀ ਨੂੰ ਕਿ ਕਿਸੇ ਨੇ ਧਿਆਨ ਨਹੀਂ ਦਿੱਤਾ। ਕੋਈ ਸਰਕਾਰਾਂ ਅਨੇਕਾਂ ਆਈਆਂ ਤੇ ਅਨੇਕਾਂ ਗਈਆਂ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਤੇ ਬਹੁਤ ਵੱਡਾ ਰਿਸਕ ਹੈ ਕਿ ਇੱਥੇ ਜਿਹੜੇ ਕੰਜ਼ਿਊਮਰ ਵੀ ਆਉਂਦੇ ਆ ਤੇ ਅਫਸਰ ਵੀ ਬਹਿੰਦੇ ਆ, ਸਾਰੇ ਮੁਲਾਜ਼ਮ ਵੀ ਬਹਿੰਦੇ ਆ। ਤੇ ਹਾਲ ਵੇਖੋ ਵੀ ਆ ਜਿਹੜਾ ਪਿੱਛੇ ਹਾਲ ਸਾਰਾ ਬਣਿਆ ਪਿਆ, ਇਹ ਚਿੱਟੇ ਵਾਲਾ ਦਾ ਗੜ੍ਹ ਬਣਿਆ ਪਿਆ ਵੀ ਚਿੱਟੇ ਵਾਲੇ ਇੱਥੇ ਆਉਂਦੇ ਆ ਤੇ ਮੁਲਾਜ਼ਮਾਂ ਦੀ ਵੀ ਇੱਥੇ ਬਹੁਤ ਘਾਟ ਹੈ। ਤੇ ਹੁਣ ਆਪਾਂ ਅੱਗੇ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਂਦੇ ਹਾਂ।